ਆਪਣਾ ਨਾਂ ਜੀ ਰਕੇਸ਼ ਕੁਮਾਰ।
ਰਕੇਸ਼ ਕੁਮਾਰ ਜੀ, ਕਿਸ ਤਰ੍ਹਾਂ ਦਾ ਮੌਸਮ ਹੁਣ?
ਮੌਸਮ ਬਹੁਤ ਵਧੀਆ ਹੋ ਗਿਆ ਜੀ ਮੀਂਹ ਪੈਣ ਨਾਲ। ਅੱਗੇ ਨਾਲੋਂ ਥੋੜਾ ਠੰਡ ਵੀ ਜ਼ਿਆਦਾ ਹੋ ਗਈ, ਪਰ ਥੋੜਾ ਸਹੀ ਵੀ ਹੋ ਜਾਊਗਾ।
ਅੱਛਾ,
ਤੇ
ਤੇ ਕੋਈ ਜਿਸ ਤਰ੍ਹਾਂ ਮੀਂਹ ਨਹੀਂ ਪੈਂਦਾ ਤੇ ਫਿਰ ਕਿਸ ਤਰ੍ਹਾਂ ਮੌਸਮ ਹੋ ਜਾਂਦਾ? ਕਿ ਅਹ, ਬਿਮਾਰੀ ਕੋਈ ਲੱਗ ਜਾਂਦੀ, ਕਿਸ ਤਰ੍ਹਾਂ ਕੀ ਖੰਘ ਲੱਗਦੀ, ਕੀ ਹੁੰਦਾ?
ਹਾਂ, ਖੰਘ, ਨਜ਼ਲਾ, ਜ਼ੁਕਾਮ ਵਗੈਰਾ ਥੋੜਾ ਬਹੁਤਾ ਸਾਰਿਆਂ ਨੂੰ ਹੋਇਆ ਰਹਿੰਦਾ ਵਾ ਇਹੋ ਜਿਹੇ ਮੌਸਮ ਦਾ ਕਰਕੇ। ਹੁਣ ਮੌਸਮ ਥੋੜਾ ਸਾਫ਼ ਹੋ ਜਾਊਗਾ, ਥੋੜਾ ਫਰਕ ਪਊਗਾ ਸਾਰਿਆਂ ਨੂੰ।
ਬਾਰਿਸ਼ ਪੈ ਜਾਂਦੀ ਫਿਰ ਸਹੀ ਹੋ ਜਾਂਦੇ।
ਹਾਂਜੀ।
ਤੇ ਕਿਸ ਤਰ੍ਹਾਂ ਕੋ ਲੱਗ ਰਿਹਾ ਕਿ ਅੱਜ ਐਤਵਾਰ ਸੀ ਤੇ ਦੁਕਾਨਾਂ?
ਦੁਕਾਨਾਂ ਖੁੱਲ੍ਹੀਆਂ ਸੀ ਤਕਰੀਬਨ, ਪਰ ਬਹੁਤ ਜ਼ਿਆਦੀਆਂ ਨੇ, ਘੱਟ ਵੱਧ ਹੀ ਦੁਕਾਨਾਂ ਖੁੱਲ੍ਹੀਆਂ ਹੈਗੀਆਂ।
ਜੇ ਹੁਣ ਬਾਰਿਸ਼ ਪਈ ਤੇ ਸਾਰੇ ਚਲੇ ਗਏ ਨੇ।
ਹਾਂਜੀ, ਪਹਿਲਾਂ ਹੀ ਚਲ ਗਏ ਹੋਏ ਨੇ, ਤਕਰੀਬਨ ਛੇ ਕੁ ਵਜੇ ਚਲ ਗਏ ਸੀ ਬਾਰਿਸ਼ ਹੁਣ।
ਠੰਡ ਕਿੰਨੀ ਕੁ ਆ?
ਠੰਡ ਠੀਕ ਠਾਕ ਹੈਗੀ, ਬਹੁਤ ਜ਼ਿਆਦਾ ਨਹੀਂ ਹੈਗੀ ਇੰਨੀ।
ਓਕੇ, ਕੋਈ ਮੀਂਹ ਪੈ ਰਿਹਾ ਪੁੱਤ?
ਮੀਂਹ ਕਾਫੀ ਜ਼ਿਆਦਾ ਹੀ ਪੈ ਰਿਹਾ ਵਾ, ਠੰਡ ਵੀ ਲੱਗ ਰਹੀ ਆ। ਕਦੀ ਬੱਦਲ ਆ ਜਾਂਦੇ ਆ, ਕਦੀ ਠੰਡ, ਬਿਜਲੀ ਚਮਕਦੀ ਆ ਔਰ ਮੀਂਹ ਵੀ ਪੈ ਰਿਹਾ ਹੈ।
ਕਾਫੀ ਮੀਂਹ ਪੈਂਦਿਆ ਵਾ।
ਹਾਂਜੀ, ਕਾਫੀ ਠੰਡ ਵੀ ਲੱਗੀ ਜਾਂਦੀ, ਹੁਣ ਮੀਂਹ ਵੀ ਪਈ ਜਾ ਰਿਹਾ ਹੈ।